ਅਸੀਂ ਇਦਾਂ ਹੀ ਉਹ ਗਰਾਊਂਡ ਸ਼ੀਟਸ ਹੁੰਦੀਆਂ ਸਾਡੇ ਕੋਲ ਇੱਥੇ ਨਾ, ਜਿਹੜੀਆਂ ਜਿੱਥੇ ਬਹਿ ਕੇ ਪੇਂਟ ਕਰਦੇ ਆ ਨਾ, ਉਹ ਅਸੀਂ ਐ ਐ ਲਾਈਨ ਵਾਈਜ਼, ਕੋਈ ਹਰ ਚੀਜ਼ ਡਿਸਿਪਲਿਨ 'ਚ ਹੋਣੀ ਹੈ, ਇੱਕ ਲਾਈਨ 'ਚ ਹੋਣੀ ਹੈ। ਤੇ ਐ ਬੈਠੇ ਜੀ, ਉਹ ਪੇਂਟ ਕਰ ਰਹੇ ਆ ਸੰਡੇ ਨੂੰ, ਤੇ ਇੱਕ ਸਾਡੇ ਪਰਮਜੀਤ ਸੀ, ਉਹਦੀ ਮਾਤਾ ਜੀ ਆ ਗਈ ਹੈ ਨਾ। ਉਹਦੇ ਮਨ 'ਚ ਐ ਵੀ ਥਾਣੇਦਾਰ ਦਾ ਮੁੰਡਾ ਮੇਰਾ, ਪਤਾ ਨਹੀਂ ਕਿੱਡਾ ਟੌਰ ਹੋਊਗਾ ਇਹਦਾ ਤੇ ਉਹ ਹਾਂ ਬੈਠਾ ਹੋਊ, ਦਫ਼ਤਰ ਹੋਊਗਾ, ਕੁਰਸੀ ਹੋਊਗੀ, ਹੈ ਨਾ।
ਪਿਸਤੌਲ ਗਲ ਚ ਪਾਇਆ ਹੋਊਗਾ,
ਤੇ ਉਹਨੇ ਬਰਾੜ ਨੂੰ ਪੁੱਛ ਲਿਆ ਪਹਿਲਾਂ, ਐ ਲਾਈਨ ਵਾਈਜ਼ ਸਾਡੀਆਂ ਗਰਾਊਂਡ ਸ਼ੀਟਾਂ।
ਗਾਤਰੇ ਵਾਂਗੂ ਪਿਸਤੌਲ।
ਆਪਣੇ ਰਤਨ ਬੈਠਾ ਪਹਿਲੀ ਵਾਰੀ।
ਅੱਛਾ, ਰਤਨ।
ਹਾਂ, ਬੈਠਾ ਪੇਂਟ ਕਰੀ ਜਾਵੇ, ਤੇ ਉਹਨੂੰ ਪੁੱਛ ਲਿਆ, ਕਹਿੰਦੀ ਭਾਈ, ਕਹਿੰਦੀ ਮੋਚੀਆ, ਉਹਨੂੰ ਐਸੀ ਮੋਚੀ ਆ ਕਿਤੇ ਪੇਸ਼ੈਂਟ ਦੀ।
ਮੋਚੀਆ।
ਕਹਿੰਦੀ ਮੋਚੀਆ, ਸਾਡੇ ਇੱਥੇ ਸਰਦਾਰ ਪਰਮਜੀਤ ਸਿੰਘ ਰਹਿੰਦੇ ਨੇ, ਉਹਨਾਂ ਹੈਗੇ ਨੇ, ਉਹਨਾਂ ਦਾ ਦਫ਼ਤਰ ਕਿੱਥੇ ਹੈ? ਕਹਿੰਦੀ ਮਾਤਾ, ਇੱਥੋਂ ਚੌਥਾ ਦਫ਼ਤਰ ਹੀ ਹੈ ਉਹਨਾਂ ਦਾ, ਚੌਥੀ ਦੁਕਾਨ ਉਹਦੀ ਹੈ।
ਚੌਥੀ ਦੁਕਾਨ।
ਉਹ ਚੌਥਾ ਮੋਚੀ ਉਹ ਬੈਠਾ, ਕਹਿੰਦੇ ਚੌਥੀ ਦੁਕਾਨ ਪਰਮਜੀਤ ਦੀ ਹੋਈ ਹੈ।
ਚੌਥਾ ਮੋਚੀ ਹੋਵੇ।
ਉਹ ਵਿਚਾਰਾ, ਉਹ ਵਿਚਾਰੀ ਦੇ ਸੁਪਨੇ ਸਾਰੇ ਲੈ ਕੇ ਆਈ ਹੋਣੀ ਹੈ ਨਾ ਵੀ ਉਹ ਹਾਂ
ਥਾਣੇਦਾਰ ਪੁੱਤ ਨੂੰ ਮਿਲਣ ਚੱਲੀ ਗਿਆ।
ਹਾਂ, ਚੜ੍ਹਾਈ ਹੋ ਜਾਂਦੀ ਸੀ, ਜਿਹੜੇ ਪਰਿਵਾਰ ਦਾ ਥਾਣੇਦਾਰ ਭਰਤੀ ਹੋ ਜਾਂਦਾ ਸੀ।
ਮਿਲਣ ਚੱਲੀ।